ਹੋਰ ਬੰਦਾ ਕਿੰਨੀ ਕੁ ਵਾਰੀ ਉਹ ਕਰ ਸਕਦਾ। ਤੇ ਪਾਣੀ ਇੱਕ ਹਫ਼ਤਾ ਜੀ।
ਕਿੰਨੇ ਕੁ ਦਿਨ ਖੜੇ ਰਹੇ ਜੀ?
ਹਫ਼ਤਾ 10 ਦਿਨ ਪਾਣੀ।
ਹਫ਼ਤਾ 10 ਦਿਨ ਤੋਂ ਪਹਿਲਾਂ ਪਾਣੀ ਨਹੀਂ ਉਤਰਦਾ। ਫਸਲ ਮਰ ਜਾ, ਗਲ ਜਾਂਦੀ ਹੈ, ਮੁਸ਼ਕ ਮਾਰਦੀ ਹੈ ਖੇਤਾਂ, ਬਿਮਾਰੀ ਬਿਮਾਰੀ ਦਾ ਪੂਰਾ ਉਹ ਹੋ ਜਾਂਦਾ।
ਪਾਣੀ ਆ ਰਹੀ ਪਿਛਲੀ। ਆ ਗਿਆ ਤੇ ਉਤਰ ਗਿਆ, ਦੁਬਾਰੇ ਫੇਰ ਮੀਂਹ ਪੈ ਗਿਆ।
ਦੂਜੀ ਗੱਲ ਇਹ ਹੈ ਵੀ ਅਸੀਂ ਸਰਕਾਰਾਂ ਦਰਬਾਰਾਂ ਦੇ ਸਾਰੇ ਪਾਸੇ ਫਿਰ ਆਏ, ਸਾਰਿਆਂ ਨੂੰ ਬੇਨਤੀ ਕਰ ਚੁੱਕੇ, ਹਰੇਕ ਕੋਲ ਜਾ ਕੇ ਜੇ ਜਾਂਦੇ ਆ, ਉਹ ਕਹਿੰਦੇ ਆ ਜੇ ਪ੍ਰਪੋਜ਼ਲ ਬਣੇਗੀ ਜੀ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਸਾਡੇ ਕੋਲ ਫੰਡ ਨਹੀਂ ਹੈ, ਸਾਡੇ ਕੋਲ ਇਹ ਨਹੀਂ। ਫਿਰ ਮੁੜ ਕੇ ਆਉਂਦੇ। ਫਿਰ ਦੂਜੀ ਗੱਲ ਹੈ ਵੀ ਹੁਣ ਛੋਟੇ ਮੋਟੇ ਕਿਸਾਨ ਆ ਜੀ, ਇੰਨਾ ਆਪ ਬੰਨ੍ਹ ਲਾਣ ਜੋਗੇ ਵੀ ਨਹੀਂ। ਹੁਣ ਤੁਹਾਡਾ ਬਹੁਤ ਧੰਨਵਾਦ ਆ ਜਿਹੜੇ khalsaaid ਵਾਲੇ ਨੇ ਸਾਡੇ ਇਲਾਕੇ ਦੀ ਜੇ ਸੁਣੀ ਆ, ਵੀ ਅਸੀਂ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਸਾਡੇ ਮਤਲਬ ਬੰਨ੍ਹ ਬੰਨ੍ਹਣ ਨਾਲ ਸਾਡੇ ਦਿਨ ਬਦਲ ਜਾਣਗੇ ਜੀ।